ਖੰਨਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, 3 ਕਿਲੋਮੀਟਰ ਤੱਕ ਬਿਨਾਂ ਰੇਲ ਡੱਬਿਆਂ ਤੋਂ Engine ਜਿਹੜਾ ਆ ਉਹ ਕੱਲਾ ਹੀ ਚਲਾ ਗਿਆ ਹੈ, 3 ਕਿਲੋਮੀਟਰ ਤੱਕ ਅੱਗੇ ਚਲਾ ਗਿਆ ਔਰ ਜਦ ਦੇਖਿਆ ਤਾਂ ਰੇਲ ਦੇ ਡੱਬੇ ਜਿਹੜੇ ਆ ਉਹ ਮਗਰ ਹੀ ਛੱਡ ਗਿਆ, ਪਟੜੀ ਤੇ ਹੀ ਛੱਡ ਗਿਆ ਔਰ 3 ਕਿਲੋਮੀਟਰ ਤੱਕ ਕੱਲਾ ਭੱਜਦਾ ਰਹਿ ਗਿਆ ਹੈ ਰੇਲ ਗੱਡੀ ਦਾ Engine. ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ, ਹਫੜਾ ਤਫੜੀ ਮਚ ਜਾਂਦੀ ਹੈ, ਕਿਉਂਕਿ ਇੱਕ Engine ਜਿਹੜਾ ਆ ਉਹ ਮਗਰ ਪੂਰੀ ਰੇਲ ਦੇ ਡੱਬੇ ਛੱਡ ਕੇ ਤੇ ਕੱਲਾ ਹੀ 3 ਕਿਲੋਮੀਟਰ ਤੱਕ ਦੱਸਿਆ ਜਾ ਰਿਹਾ ਕਿ ਕੱਲਾ ਭੱਜਦਾ ਰਿਹਾ ਹੈ ਰੇਲ ਟਰੈਕ ਦੇ ਉੱਪਰ। ਤਾਂ ਜਦੋਂ ਦੇਖਿਆ ਤਾਂ ਲੋਕ ਬਾਹਰ ਨਿਕਲ ਕੇ ਦੇਖਦੇ ਆ ਤਾਂ ਨਾ ਤਾਂ ਕੋਈ Engine ਹੈ ਔਰ ਅੱਧ ਵਿਚਕਾਰ ਪਟੜੀ ਦੇ ਉੱਪਰ ਛੱਡ ਜਾਂਦਾ ਹੈ ਬਾਕੀ ਦੇ ਡੱਬੇ। ਖੁਦਾ ਨਾ ਖਾਸਤਾ ਕੋਈ ਦੂਸਰੀ ਰੇਲ ਡੱਬਿਆਂ ਦੇ ਨਾਲ ਆਣ ਕੇ ਟਕਰਾ ਜਾਂਦੀ ਜਾਂ ਦੂਸਰੀ ਰੇਲ ਦਾ ਟਾਈਮ ਹੁੰਦਾ ਤਾਂ ਫਿਰ ਕੀ ਹੋਣਾ ਸੀਗਾ, ਵੱਡਾ ਹਾਦਸਾ ਵਾਪਰ ਜਾਣਾ ਸੀ। ਪਟਨਾ ਜੰਮੂ ਤਵੀ ਐਕਸਪ੍ਰੈਸ ਹੈ, ਅਰਚਨਾ ਐਕਸਪ੍ਰੈਸ ਹੈ, ਖੰਨਾ ਦੇ ਕੋਲ ਇਹ ਵੱਡਾ ਹਾਦਸਾ ਕਹਿ ਸਕਦੇ ਆ ਕਿ ਵਾਪਰਿਆ ਹੈ। ਔਰ ਕਿਵੇਂ ਯਾਤਰੀ ਇੰਜ ਲੱਗਦਾ ਕਿ ਜਿਵੇਂ ਇੰਤਜ਼ਾਰ ਕਰਦੇ ਹੋਣ ਕਿ ਭਾਈ ਹੁਣ ਤਾਂ ਵਾਪਸ ਆ ਜਾ, ਹੁਣ ਤਾਂ ਆ ਡੱਬੇ ਵੀ ਨਾਲ ਲੈ ਜਾ। ਤਾਂ 3 ਕਿਲੋਮੀਟਰ ਤੱਕ ਦੱਸਿਆ ਜਾਂਦਾ ਹੈ ਕਿ ਰੇਲ ਦਾ Engine ਜਿਹੜਾ ਆ ਉਹ ਬਿਨਾਂ ਡੱਬਿਆਂ ਤੋਂ ਭੱਜਦਾ ਰਿਹਾ ਹੈ ਟਰੈਕ ਦੇ ਉੱਪਰ, ਪਟੜੀ ਦੇ ਉੱਪਰ। ਤਾਂ ਜਦੋਂ ਪਤਾ ਲੱਗਦਾ ਹੈ ਕਿ ਡੱਬੇ ਤਾਂ ਪਿੱਛੇ ਰਹਿ ਗਏ, ਮੈਂ ਇਕੱਲਾ ਭੱਜ ਰਿਹਾ, ਤਾਂ ਫਿਰ ਵਾਪਸ ਆਉਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਇਹ ਵੱਡਾ ਫੇਲੀਅਰ ਦੇਖਣ ਨੂੰ ਮਿਲਦਾ ਹੈ। ਪਹਿਲਾਂ ਵੀ ਬਹੁਤ ਸਾਰੇ ਹਾਦਸੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕਈ ਜਾਨਾਂ ਚਲੀਆਂ ਜਾਂਦੀਆਂ ਨੇ, ਕਿਉਂਕਿ ਇਹ ਰੇਲ ਗੱਡੀ ਹੈ, ਇਹ ਕੋਈ ਬੱਸ ਤਾਂ ਹੈ ਨਹੀਂ, ਕੋਈ ਕਾਰ ਜਾਂ ਜੀਪ ਤਾਂ ਹੈ ਨਹੀਂ ਕਿ ਜਿਹਦੇ ਵਿੱਚ 2 ਜਾਂ 4 ਜਾਂ 10 ਜਾਣੇ ਸਵਾਰ ਹੋਣਗੇ। ਇਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀ ਸਵਾਰ ਹੁੰਦੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੀ ਸਫ਼ਰ ਕਰਦੇ ਨੇ। ਤਾਂ ਇੰਨੀਆਂ ਜਾਨਾਂ ਦਾ ਰਖਵਾਲਾ ਕੌਣ ਹੁੰਦਾ ਹੈ, ਇੰਨੀਆਂ ਜਾਨਾਂ ਦੀ ਸੇਫਟੀ ਕਿਹਦੇ ਹੱਥ ਹੈ? ਜੇਕਰ ਇਸੇ ਤਰੀਕੇ ਦੇ ਨਾਲ ਰੇਲਵੇ ਵਿਭਾਗ ਦੇ ਵਿੱਚ ਇੱਕ ਤੋਂ ਬਾਅਦ ਇੱਕ ਨਾਕਾਮੀ ਜਿਹੜੀ ਸਾਹਮਣੇ ਆਈ ਤਾਂ ਆਖਿਰਕਾਰ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਵੇਗਾ? ਕਦੀ ਬਿਨਾਂ ਡਰਾਈਵਰ ਤੋਂ ਰੇਲ ਭੱਜਦੀ ਹੈ ਪਟੜੀਆਂ ਦੇ ਉੱਪਰ, ਕਦੀ ਰੇਲ Engine ਕੱਲਾ ਭੱਜ ਜਾਂਦਾ ਹੈ, ਬਾਕੀ ਦੇ ਡੱਬੇ ਜਿਹੜੇ ਆ ਉਹ ਪਿੱਛੇ ਛੱਡ ਜਾਂਦਾ ਹੈ। 3 ਕਿਲੋਮੀਟਰ ਤੱਕ Engine ਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਮਗਰ ਕੋਈ ਲੋਡ ਹੈਗਾ ਜਾਂ ਨਹੀਂ ਹੈਗਾ, ਬਲਕਿ ਤੁਹਾਨੂੰ ਇੰਟੀਮੇਟ ਕਰ ਦਿੰਦੀ ਹੈ ਅੱਜ ਦੀ ਟੈਕਨੋਲੋਜੀ ਕਿ ਤੁਹਾਡੇ ਮਗਰ ਕਿੰਨਾ ਲੋਡ ਹੈ ਕਿੰਨਾ ਨਹੀਂ। ਜੇਕਰ ਉਹ ਡੱਬੇ ਮਗਰ ਰਹਿ ਗਏ ਸੀ, ਲੱਥ ਗਏ ਸੀ, ਤਾਂ ਕੀ ਗੱਲ ਲੋਕੋ ਪਾਇਲਟ ਨੂੰ ਪਤਾ ਹੀ ਨਹੀਂ ਲੱਗਾ ਕਿ ਭਾਈ ਲੋਡ ਜਮਾ ਹੀ ਨਹੀਂ ਹੈਗਾ, ਮਗਰ ਅਸੀਂ ਇਕੱਲੇ ਦੌੜੀ ਜਾਂਦੇ ਆ, ਤਾਂ ਬਾਕੀ ਰੇਲ ਕਿੱਥੇ ਗਈ ਹੈ? ਇਹ ਵੱਡਾ ਸਵਾਲ ਹੈ ਕਿ ਆਖਿਰਕਾਰ ਇਸ ਤਰੀਕੇ ਦੀਆਂ ਨਾਕਾਮੀਆਂ ਜਿਹੜੀਆਂ ਨੇ ਉਹ ਵੱਡਾ ਖਤਰਾ ਬਣ ਸਕਦੀਆਂ ਨੇ, ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਸੀਗਾ, ਹਾਲਾਂਕਿ ਟਲਿਆ, ਖੁਸ਼ਕਿਸਮਤੀ ਰਹੀ ਹੈ। ਪਰ ਜੇ ਇਸੇ ਟਰੈਕ ਤੇ ਕੋਈ ਹੋਰ ਰੇਲ ਗੱਡੀ ਆ ਜਾਂਦੀ, ਕੋਈ ਹੋਰ ਜਿਹੜੀ ਹੈ ਉਹ ਟ੍ਰੇਨ ਆਉਂਦੀ ਤਾਂ ਵੱਡਾ ਹਾਦਸਾ ਵਾਪਰ ਜਾਣਾ ਸੀ, ਇਹਨਾਂ ਡੱਬਿਆਂ ਦੇ ਨਾਲ ਟੱਕਰ ਹੋ ਸਕਦੀ ਸੀ। ਜਿਸ ਤਰੀਕੇ ਦੇ ਨਾਲ 3 ਕਿਲੋਮੀਟਰ ਤੱਕ ਰੇਲ ਦਾ Engine ਜਿਹੜਾ ਆ ਉਹ ਕੱਲਾ ਹੀ ਭੱਜਦਾ ਰਿਹਾ, 3 ਕਿਲੋਮੀਟਰ ਤੱਕ ਅੱਗੇ ਰੇਲ ਚਲੀ ਗਈ, ਤਾਂ ਉਹ ਲੋਕੋ ਪਾਇਲਟ ਕਿਹੜਾ ਸੀ ਜਿਹਨੂੰ 3 ਕਿਲੋਮੀਟਰ ਤੱਕ ਪਤਾ ਹੀ ਨਹੀਂ ਲੱਗਾ ਕਿ ਮਗਰ ਲੋਡ ਹੈਗਾ ਰੇਲ ਗੱਡੀ ਦਾ ਜਾਂ ਫਿਰ ਨਹੀਂ ਹੈਗਾ, ਕਿ ਉਹ ਕੱਲਾ ਰੇਲ ਜਿਹੜਾ ਆ, ਕੱਲਾ Engine ਜਿਹੜਾ ਲੈ ਕੇ ਦੌੜਾ ਰਿਹਾ ਹੈ। ਤਾਂ ਇਹ ਵੱਡੇ ਸਵਾਲ ਨੇ। ਤਾਂ ਲੋਕ ਦੇਖੋ ਕਿਵੇਂ ਇੰਤਜ਼ਾਰ ਕਰ ਰਹੇ ਹੈ। ਹਾਲਾਂਕਿ ਇਹ ਵੱਡਾ ਹਾਦਸਾ ਹੋ ਸਕਦਾ ਸੀਗਾ। ਜੰਮੂ ਤਵੀ ਐਕਸਪ੍ਰੈਸ ਦੱਸੀ ਜਾ ਰਹੀ ਹੈ, ਅਰਚਨਾ ਐਕਸਪ੍ਰੈਸ ਪਟਨਾ ਤੋਂ ਜੰਮੂ ਨੂੰ ਚੱਲਦੀ ਹੈ, ਤਾਂ ਖੰਨਾ ਦੇ ਕੋਲੇ ਵੱਡਾ ਭਿਆਨਕ ਹਾਦਸਾ ਵਾਪਰਿਆ। ਵੱਡੀ ਗਿਣਤੀ ਦੇ ਵਿੱਚ ਲੋਕ ਰੇਲਵੇ ਟਰੈਕ ਦੇ ਉੱਪਰ ਇਕੱਠੇ ਹੋਏ ਨੇ, ਪ੍ਰਸ਼ਾਸਨ ਵੀ ਹੁਣ ਪਹੁੰਚਿਆ ਹੋਇਆ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਗਲਤੀ ਕਿਹਦੀ ਰਹੀ ਹੈ, ਕਿਹੜੀ ਟੈਕਨੀਕਲ ਗਲਤੀ ਵਾਪਰੀ ਹੈ ਕਿ ਡੱਬੇ ਜਿਹੜੇ ਹੈ ਉਹ ਰੇਲ ਗੱਡੀ ਦੇ ਵੱਖ ਹੋ ਜਾਂਦੇ ਨੇ Engine ਦੇ ਨਾਲੋਂ। ਇਹ ਸਭ ਤੋਂ ਵੱਡਾ ਸਵਾਲ ਹੈ ਕਿ ਆਖਿਰਕਾਰ ਚੈੱਕ ਕਿਉਂ ਨਹੀਂ ਕੀਤਾ ਗਿਆ, ਰੇਲ ਗੱਡੀ ਦੇ ਡੱਬੇ Engine ਦੇ ਨਾਲੋਂ ਵੱਖ ਕਿਵੇਂ ਹੋ ਗਏ? ਜੇ ਵੱਖ ਹੋਏ ਵੀ ਤਾਂ ਲੋਕੋ ਪਾਇਲਟ ਦਾ ਧਿਆਨ ਕਿੱਥੇ ਸੀਗਾ? 3 ਕਿਲੋਮੀਟਰ ਤੱਕ ਉਹ Engine ਕੱਲਾ ਹੀ ਲੈ ਗਿਆ, ਉਸ ਨੂੰ ਪਤਾ ਹੀ ਨਹੀਂ ਲੱਗਾ ਕਿ ਮਗਰ ਲੋਡ ਜਿਹੜਾ ਉਹ ਹੈਗਾ ਜਾਂ ਨਹੀਂ ਹੈਗਾ। ਇਹ ਵੀ ਵੱਡਾ ਸਵਾਲ ਹੈ, ਕਿਉਂਕਿ ਇਸੇ ਤਰੀਕੇ ਦੇ ਨਾਲ ਵੱਡੇ ਤੋਂ ਵੱਡੇ ਹਾਦਸੇ ਵਾਪਰਦੇ ਨੇ, ਲੱਖਾਂ ਹਜ਼ਾਰਾਂ ਜਾਨਾਂ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਇਹ ਰੇਲ ਗੱਡੀ ਹੈ, ਹਜ਼ਾਰਾਂ ਲੋਕ ਇਸ ਦੇ ਵਿੱਚ ਡੇਲੀ ਦੇ ਸਫ਼ਰ ਕਰਦੇ ਨੇ, ਤਾਂ ਉਹਨਾਂ ਸਾਰਿਆਂ ਦੀ ਸੇਫਟੀ ਤੁਹਾਡੇ ਹੱਥ ਹੈ। ਤੁਹਾਡੀ ਹੀ ਨਲਾਇਕੀ ਇਹ ਦਰਸਾਉਂਦੀ ਹੈ ਕਿ ਤੁਹਾਡਾ ਕੰਮ ਜਿਹੜਾ ਉਹ ਸਹੀ ਨਹੀਂ ਹੈ, ਕਿਉਂਕਿ ਪਹਿਲਾਂ ਵੀ ਅਜਿਹੇ ਹਾਦਸੇ ਵਾਪਰੇ, ਪਹਿਲਾਂ ਵੀ ਕਈ ਵੱਡੇ ਹਾਦਸੇ ਵਾਪਰੇ। ਟਰੈਕ ਦੇ ਉੱਪਰ ਹੀ ਜਦੋਂ ਮਿਸਮੈਨੇਜਮੈਂਟ ਹੋ ਜਾਂਦੀ ਹੈ, ਇੱਕੋ ਟਰੈਕ ਤੇ ਦੋ ਟ੍ਰੇਨਾਂ ਆ ਜਾਂਦੀਆਂ ਨੇ, ਇੱਕ ਤੇ ਸਾਹਮਣਿਓਂ ਇੱਕ ਤੇ ਉਹ ਸਾਹਮਣਿਓਂ ਆ ਜਾਂਦੀ ਹੈ ਤੇ ਮੂਹਰਿਓਂ ਟ੍ਰੇਨਾਂ ਦੀ ਟੱਕਰ ਹੋ ਜਾਂਦੀ ਹੈ। ਇਹ ਵੀ ਵੱਡਾ ਫੇਲੀਅਰ ਹੈ। ਤਾਂ ਹੋਰ ਪੁਆਇੰਟ ਦੀ ਗੱਲ ਕਰਦੇ ਹਾਂ ਤਾਂ ਪੁਆਇੰਟ ਦਾ ਪਤਾ ਹੀ ਨਹੀਂ ਲੱਗ ਸਕਦਾ, ਜਿਹੜਾ ਰੂਟ ਡਾਇਵਰਟ ਕੀਤਾ ਜਾਂਦਾ, ਤਾਂ ਕਈ ਫੇਲੀਅਰ ਇੱਕ ਤੋਂ ਬਾਅਦ ਇੱਕ ਕਰਕੇ ਸਾਹਮਣੇ ਆਉਂਦੇ ਨੇ। ਤਾਂ ਇਹ ਵੀ ਵੱਡਾ ਫੇਲੀਅਰ ਹੈ। ਖੰਨਾ ਦੇ ਵਿੱਚ ਇਹ ਵੱਡੀ ਜਿਹੜੀ ਘਟਨਾ ਉਹ ਵਾਪਰੀ ਹੈ, ਰੇਲ ਗੱਡੀ ਨੂੰ ਮਗਰ ਛੱਡ ਕੇ ਤੇ Engine ਕੱਲਾ ਹੀ 3 ਕਿਲੋਮੀਟਰ ਤੱਕ ਦੌੜਦਾ ਰਿਹਾ ਟਰੈਕ ਦੇ ਉੱਪਰ। ਜਦੋਂ ਪਤਾ ਲੱਗਾ ਹੈ ਕਿ ਮਗਰ ਰੇਲ ਗੱਡੀ ਨਹੀਂ ਹੈ ਤਾਂ ਵਾਪਸ ਆਇਆ। ਖੁਦਾ ਨਾ ਖਾਸਤਾ ਕੋਈ ਦੂਸਰੀ ਟ੍ਰੇਨ ਜਿਹੜੀ ਇਸ ਟਰੈਕ ਤੇ ਆਉਂਦੀ ਤਾਂ ਡੱਬਿਆਂ ਦੇ ਨਾਲ ਟੱਕਰ ਹੁੰਦੀ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਯਾਤਰੀ ਇਸ ਦੇ ਵਿੱਚ ਸਵਾਰ ਸੀ, ਤਾਂ ਆਖਰਕਾਰ ਉਹਨਾਂ ਦੀ ਸੇਫਟੀ ਕਿਸ ਦੇ ਹੱਥ ਸੀ? ਜੇ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਂਦਾ, ਜਾਨਾਂ ਚਲੀਆਂ ਜਾਂਦੀਆਂ, ਕੋਈ ਦੂਸਰੀ ਟ੍ਰੇਨ ਦੇ ਨਾਲ ਟੱਕਰ ਹੁੰਦੀ, ਤਾਂ ਇਸ ਵੱਡੇ ਹਾਦਸੇ ਦਾ ਕੌਣ ਜ਼ਿੰਮੇਵਾਰ ਹੋਣਾ ਸੀ? ਇਹ ਵੀ ਵੱਡੇ ਸਵਾਲ ਜਿਹੜੇ ਹੈ ਉਹ ਪ੍ਰਸ਼ਾਸਨ ਦੇ ਉੱਪਰ ਹੁਣ ਉੱਠਦੇ ਆ ਕਿ ਆਖਿਰਕਾਰ ਰੇਲਵੇ ਵਿਭਾਗ ਕਿੱਥੇ ਹੈ, ਰੇਲਵੇ ਵਿਭਾਗ ਕਿਉਂ ਨਹੀਂ ਸਹੀ ਤਰੀਕੇ ਦੇ ਨਾਲ ਮੈਨੇਜਮੈਂਟ ਕਰ ਪਾ ਰਿਹਾ, ਕਿਉਂ ਨਹੀਂ ਸਹੀ ਤਰੀਕੇ ਦੇ ਨਾਲ ਸਾਰਾ ਵਿਊ ਦੇਖ ਪਾ ਰਿਹਾ ਕਿ ਆਖਰਕਾਰ ਰੇਲਵੇ ਟਰੈਕ ਦੇ ਉੱਪਰ ਕੀ ਹੋ ਰਿਹਾ ਹੈ। ਕਦੀ ਇੱਕੋ ਟਰੈਕ ਦੇ ਉੱਪਰ ਦੋ ਟ੍ਰੇਨਾਂ ਆਉਂਦੀਆਂ ਨੇ, ਆਪਸ ਦੇ ਵਿੱਚ ਆਹਮਣੇ ਸਾਹਮਣੇ ਟੱਕਰ ਹੋ ਜਾਂਦੀ ਹੈ, ਕਈ ਜਾਨਾਂ ਨੂੰ ਨੁਕਸਾਨ ਹੁੰਦਾ ਹੈ। ਤਾਂ ਹੁਣ ਇਹ ਕੱਲਾ ਜਿਹੜਾ ਰੇਲ ਗੱਡੀ ਦਾ Engine ਹੈ ਉਹ ਕੱਲਾ ਹੀ 3 ਕਿਲੋਮੀਟਰ ਤੱਕ ਚਲਿਆ ਗਿਆ ਔਰ ਰੇਲ ਗੱਡੀ ਮਗਰ ਹੀ ਛੱਡ ਗਿਆ। ਤਾਂ ਇਹ ਤੋਂ ਵੱਡੀ ਲਾਪਰਵਾਹੀ ਅਸੀਂ ਕਿਹੜੀ ਕਹਿ ਸਕਦੇ ਹਾਂ? ਹਾਲਾਂਕਿ ਰੇਲ ਗੱਡੀ ਕੋਈ ਛੋਟੀ ਜੀ ਤਾਂ ਹੈ ਨਹੀਂ ਹੈ ਕਿ ਇੱਕ ਡੱਬਾ ਜਾਂ ਦੋ ਡੱਬਾ ਜਾਂ ਤਿੰਨ ਡੱਬੇ ਆ, 30 30, 20 20, 40 40 ਡੱਬੇ ਹੁੰਦੇ ਆ। ਕਈ ਮੀਟਰਾਂ ਤੱਕ ਇਹ ਰੇਲ ਗੱਡੀ ਜਿਹੜੀ ਉਹ ਲੰਮੀ ਹੁੰਦੀ ਹੈ ਤੇ ਆਖਰਕਾਰ ਇਸ ਦਾ ਕੌਣ ਜ਼ਿੰਮੇਵਾਰ ਹੋਣਾ ਸੀ ਜੇ ਕੋਈ ਖੁਦਾ ਨਾ ਖਾਸਤਾ ਕੋਈ ਵੱਡਾ ਹਾਦਸਾ ਵਾਪਰ ਜਾਂਦਾ? ਤਾਂ ਬਿਲਕੁਲ ਤੁਹਾਨੂੰ ਐਕਸਕਲੂਸਿਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਜਿੱਥੇ ਇਹ ਵੱਡੀ ਘਟਨਾ ਵਾਪਰੀ ਹੈ। 3 ਕਿਲੋਮੀਟਰ ਤੱਕ ਕੱਲਾ ਹੀ ਭੱਜਦਾ ਰਿਹਾ ਰੇਲ ਗੱਡੀ ਦਾ Engine ਤੇ ਡੱਬੇ ਮਗਰ ਛੱਡ।